ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਸਵਾਗਤ ਆ ਤੁਹਾਡਾ। ਅੱਜ ਦੀ ਵੀਡੀਓ ਦੁਬਾਰਾ ਫੇਰ ਆਪਾਂ ਲੱਕੀ ਡਰਾ ਦੇ ਸੰਬੰਧ ਦੇ ਵਿੱਚ ਲੈ ਕੇ ਆ ਰਹੇ ਹਾਂ। ਇੱਕ ਵੀਡੀਓ ਆਪਾਂ ਪਹਿਲਾਂ ਪਾਈ ਸੀ, ਅੱਜ ਦੂਜੀ ਵੀਡੀਓ ਹੈ। ਦੂਜੀ ਵੀਡੀਓ ਦੇ ਵਿੱਚ ਆਪਾਂ ਕਰਮਜੀਤ ਸਿੰਘ ਜਵੰਦਾ ਕੌਣ ਹੈਗਾ, ਇਹਦਾ ਕੀ ਰੋਲ ਹੈਗਾ, ਉਹਦੇ ਬਾਰੇ ਗੱਲਬਾਤ ਕਰਾਂਗੇ। ਕਰਮਜੀਤ ਸਿੰਘ ਜਵੰਦਾ ਸਨ ਆਫ ਹਰਜਿੰਦਰ ਸਿੰਘ, ਪਿੰਡ ਅਸਪਾਲ ਕਲਾਂ, ਜ਼ਿਲ੍ਹਾ ਬਰਨਾਲਾ, ਉੱਥੋਂ ਦਾ ਰਹਿਣ ਵਾਲਾ ਹੈ। ਮੈਂ ਤੇ ਕਰਮਜੀਤ ਸਿੰਘ ਜਵੰਦਾ ਡਰਾ ਚਲਾਉਣ ਦੇ ਵਿੱਚ ਦੋਨੇ ਅਸੀਂ ਪਾਰਟਨਰ ਸੀਗੇ। ਸਟਾਰਟਿੰਗ ਜਿਹੜੀ ਹੁੰਦੀ ਹੈ ਉਹ ਨੌ ਸੱਤ ਦੋ ਹਜ਼ਾਰ ਚੌਵੀ ਨੂੰ ਹੁੰਦੀ ਹੈ। ਉੱਥੇ ਬੈਠ ਕੇ ਗੱਲਬਾਤ ਹੁੰਦੀ ਹੈ ਵੀ ਆਪਾਂ ਡਰਾ ਚਲਾਉਣਾ ਗਾ। ਤਾਂ ਮੇਰਾ ਇੱਕ ਪੇਜ ਬਣਿਆ ਹੋਇਆ ਸੋਸ਼ਲ ਮੀਡੀਆ ਤੇ। ਤਾਂ ਕਰਮਜੀਤ ਸਿੰਘ ਜਵੰਦਾ ਕਹਿੰਦਾ ਗਾ ਵੀ ਮੈਂ ਇੱਕ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦਾ, ਵੀ ਜਿਹੜਾ ਉਤਲਾ ਕੰਮ ਹੈਗਾ ਉਹ ਸਾਰਾ ਮੈਂ ਸਾਂਭੂਗਾ, ਤੂੰ ਜਿਹੜਾ ਕੰਮ ਕਰਨਾ ਗਾ ਇਕੱਲਾ ਵੀਡੀਓ ਦਾ ਕਰਨਾ, ਸੋਸ਼ਲ ਮੀਡੀਆ ਦਾ ਕਰਨਾ, ਤੂੰ ਮੂਹਰੇ ਖੜ੍ਹ ਕੇ ਇੱਕ ਵੀਡੀਓ ਬਣਾਉਣੀਆਂ ਨੇਗੀਆਂ, ਵੀ ਜਿਹੜੇ ਯੂਟਿਊਬਰ ਆਉਣਗੇ ਉਹਨਾਂ ਦੀਆਂ ਵੀਡੀਓ ਬਣਵਾਈ, ਅਤੇ ਜਿਹੜਾ ਬਾਹਰਲਾ ਕੰਮ ਹੈਗਾ ਸਾਰਾ ਉਹ ਮੈਂ ਸਾਂਭੂਗਾ, ਵੀ ਕਿਸੇ ਤੋਂ ਮਨਜ਼ੂਰੀ ਲੈਣੀ ਹੈ ਉਹ ਮੈਂ ਲਊਂਗਾ, ਜੇ ਕੋਈ ਪੁਲਿਸ ਪਹੁੰਚਦੀ ਹੈ ਉੱਥੇ ਤਾਂ ਉਹਦੇ ਨਾਲ ਗੱਲਬਾਤ ਜਿਹੜੀ ਮੈਂ ਕਰੂੰਗਾ। ਸੋ ਆਪਾਂ ਨੇ ਜਿਹੜਾ ਡਰਾ ਉਹ ਸਾਂਝਾ ਚਲਾਤਾ, ਪੰਜਾਹ ਪਰਸੈਂਟ ਦਾ ਹਿੱਸੇਦਾਰ ਜਿਹੜਾ ਕਰਮਜੀਤ ਹੈ, ਪੰਜਾਹ ਪਰਸੈਂਟ ਦਾ ਹਿੱਸੇਦਾਰ ਜਿਹੜਾ ਮੈਂ ਆ। ਆਪਣੀ ਗੱਲਬਾਤ ਹੁੰਦੀ ਹੈ ਗੁਰਦੁਆਰਾ ਸਾਹਿਬ ਬਾਬੇ ਸ਼ਹੀਦਾਂ ਪਿੰਡ ਪੱਖੋ ਕਲਾਂ ਦੇ ਵਿੱਚ। ਡਰਾ ਨਿਕਲਣ ਦੀ ਜਿਹੜੀ ਤਰੀਕ ਰੱਖੀ ਜਾਂਦੀ ਹੈ ਉਹ ਗਿਆਰਾਂ ਸਤੰਬਰ ਰੱਖੀ ਜਾਂਦੀ ਹੈ ਮੇਨ ਡਰਾ ਦੀ। ਉਸ ਤੋਂ ਪਹਿਲਾਂ ਇੱਕ ਮਿੰਨੀ ਡਰਾ ਕੱਢਿਆ ਜਾਂਦਾ ਗਾ ਬਾਰਾਂ ਅਗਸਤ ਨੂੰ। ਬਾਰਾਂ ਅਗਸਤ ਨੂੰ ਜਿਹੜਾ ਡਰਾ ਨਿਕਲਣਾ ਸੀਗਾ, ਉਸ ਤੋਂ ਪਹਿਲਾਂ ਆਪਣਾ ਇਹ ਪਹਿਲਾ ਮਿੰਨੀ ਡਰਾ ਸੀਗਾ, ਉਸ ਤੋਂ ਪਹਿਲਾਂ ਹੀ ਯਾਨੀ ਕਿ ਪੁਲਿਸ ਆ ਜਾਂਦੀ ਹੈ ਸਾਢੇ ਚਾਰ ਵਜੇ। ਤਾਂ ਕਰਮਜੀਤ ਵੀ ਉੱਥੇ ਮੌਜੂਦ ਹੁੰਦਾ ਗਾ। ਕਰਮਜੀਤ ਮੈਨੂੰ ਕਹਿ ਦਿੰਦਾ ਗਾ ਵੀ ਜਿਹੜਾ ਇਹ ਫੋਨ 'ਤੇ ਗੱਲ ਕਰਵਾ ਕੇ ਮੈਂ ਸਾਰੀ ਪੁਲਿਸ ਨੂੰ ਮੋੜ ਦੂੰਗਾ, ਤੂੰ ਇੱਕ ਵਾਰ ਜਿਹੜਾ ਆਪਣਾ ਨਾਮ ਲਿਖਾ ਦੇ। ਤਾਂ ਵੀਰੇ ਮੈਂ ਉੱਥੇ ਪੁਲਿਸ ਨੂੰ ਜਿਹੜਾ ਆਪਣਾ ਨਾਮ ਲਿਖਾ ਦਿੰਦਾ ਵੀ ਇਹਦਾ ਜਿਹੜਾ ਕਰਤਾ ਧਰਤਾ ਗਾ ਉਹ ਮੈਂ ਆਂਗਾ, ਕਿਉਂਕਿ ਮੈਨੂੰ ਆਸ ਹੁੰਦੀ ਹੈ ਵੀ ਇਹਦਾ ਸਰਕਲ ਆ ਜਿਹੜਾ ਆਮ ਆਦਮੀ ਪਾਰਟੀ ਨਾਲ ਸੱਤ ਅੱਠ ਸਾਲਾਂ ਤੋਂ ਹੈ, ਵੀ ਇਹ ਫੋਨ ਗੱਲ ਕਰਵਾ ਕੇ ਪੁਲਿਸ ਨੂੰ ਮੋੜ ਦੂਗਾ, ਕਿਵੇਂ ਮਰਜ਼ੀ ਕਰੇ ਹੈ ਨਾ, ਵੀ ਇਹ ਇਹਦਾ ਇਹਦਾ ਕੀਤਾ ਹੋਇਆ। ਤਾਂ ਜਿਹੜਾ ਨਾਮ ਆ ਮੈਂ ਉਹ ਆਪਣਾ ਲਿਖਾ ਦਿੰਦਾ। ਤਾਂ ਉੱਥੋਂ ਮੈਨੂੰ ਜਿਹੜੀ ਅਰੈਸਟ ਪੈਂਦੀ ਹੈ, ਪੁਲਿਸ ਲੈ ਜਾਂਦੀ ਹੈ ਰੂੜੇ ਕੇ ਥਾਣੇ ਦੇ ਵਿੱਚ। ਤਾਂ ਇਹ ਦੂਜੇ ਪਾਸੇ ਫੋਨ ਕਰਵਾ ਰਿਹਾ ਹੈਗਾ, ਪਰ ਬਾਅਦ ਵਿੱਚ ਪਤਾ ਲੱਗਦਾ ਫੋਨ ਉਹ ਮੇਰੇ ਲਈ ਕਰਵਾ ਰਿਹਾ ਸੀਗਾ ਜਾਂ ਆਪਦੇ ਲਈ ਕਰਵਾ ਰਿਹਾ ਸੀਗਾ, ਉਹਦਾ ਕੋਈ ਕਨਫਰਮ ਨਹੀਂ ਹੁੰਦਾ। ਕਿਉਂਕਿ ਇੱਕ ਪਾਸੇ ਪੁਲਿਸ ਜਦੋਂ ਲੈ ਕੇ ਜਾਂਦੀ ਹੈ ਉਹ ਸਾਨੂੰ ਕਹਿ ਰਹੀ ਹੈ ਵੀ ਕੋਈ ਗੱਲ ਨਹੀਂ, ਤੁਹਾਡੇ ਤੇ ਜਿਹੜਾ ਪਰਚਾ ਬਣਦਾ ਗਾ ਉਹ ਪਰਚਾ ਦਿੱਤਾ ਜਾਊਗਾ, ਪਰ ਅਸੀਂ ਜਿਹੜੀਆਂ ਧਾਰਾਂ ਗੀਆਂ ਉਹ ਘੱਟ ਕਰ ਦਾਂਗੇ। ਪਰ ਅੱਧੇ ਘੰਟੇ ਬਾਅਦ ਦੁਬਾਰਾ ਕੋਈ ਗੱਲ ਹੁੰਦੀ ਹੈ ਤਾਂ ਚਾਰ ਸੌ ਵੀਹ ਵਾਲਾ ਜਿਹੜਾ ਐਕਟ ਹੈਗਾ ਉਹ ਨਾਲ ਲਾ ਦਿੱਤਾ ਜਾਂਦਾ ਹੈਗਾ ਅਤੇ ਮੈਨੂੰ ਹਵਾਲਾਤ ਦੇ ਵਿੱਚ ਥਾਣੇ ਦੇ ਵਿੱਚ ਜਿਹੜਾ ਬੰਦ ਕਰ ਦਿੱਤਾ ਜਾਂਦਾ ਹੈ। ਇੱਕ ਦਿਨ ਮੈਨੂੰ ਹਵਾਲਾਤ ਦੇ ਵਿੱਚ ਰੱਖਿਆ ਜਾਂਦਾ ਹੈ, ਤਾਂ ਅਗਲੇ ਦਿਨ ਪੁਲਿਸ ਵੱਲੋਂ ਦੁਬਾਰਾ ਫੇਰ ਇੱਕ ਦਿਨ ਦੀ ਜਿਹੜੀ ਰਿਮਾਂਡ ਲੈਤੀ ਜਾਂਦੀ ਹੈ। ਰਿਮਾਂਡ ਦੇ ਵਿੱਚ ਪੁੱਛਗਿੱਛ ਹੁੰਦੀ ਹੈ, ਤਾਂ ਉਹ ਪੁੱਛਗਿੱਛ ਦੇ ਵਿੱਚ ਮੈਂ ਸਾਰਾ ਆਪਣਾ ਜਿਹੜਾ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਹੁੰਦਾ ਗਾ ਉਹ ਸਾਰਾ ਦੱਸਦਾ ਵੀ ਅਸੀਂ ਦੋਨੇ ਪਾਰਟਨਰ ਆ ਜਿਹੜੇ, ਮੈਂ ਅਤੇ ਕਰਮਜੀਤ ਸਿੰਘ ਜਵੰਦਾ, ਦੋਨੇ ਪੰਜਾਹ ਪੰਜਾਹ ਪਰਸੈਂਟ ਦੇ ਵਿੱਚ ਹਿੱਸੇਦਾਰ ਆਂਗੇ। ਅਸੀਂ ਜੋ ਵੀ ਨਫਾ ਹੋਊਗਾ ਜਾਂ ਨੁਕਸਾਨ ਹੋਊਗਾ ਉਹਦੇ ਦੋਨੇ ਹਿੱਸੇਦਾਰ ਆਂਗੇ। ਅਤੇ ਇਹ ਚੀਜ਼ ਮੈਂ ਉਹਦੇ ਵਿੱਚ ਲਿਖਾ ਦਿੱਤੀ ਜਾਂਦੀ ਹੈ ਵੀ ਜਦੋਂ ਇਹ ਮੇਰੇ ਹਿੱਸੇਦਾਰ ਹੈਗਾ ਤਾਂ ਜਿੰਨੀ ਕਾਰਵਾਈ ਮੇਰੇ 'ਤੇ ਹੋਣੀ ਹੈ ਉਨੀ ਕਾਰਵਾਈ ਕਰਮਜੀਤ ਸਿੰਘ ਜਵੰਦਾ 'ਤੇ ਵੀ ਹੋਣੀ ਚਾਹੀਦੀ ਹੈ। ਇਹ ਸਾਰਾ ਕੁਛ ਮੈਂ ਉਹਨਾਂ ਦੇ ਵਿੱਚ ਲਿਖਵਾ ਕੇ ਤਾਂ ਅਗਲੇ ਦਿਨ ਜਿਹੜਾ ਮੈਨੂੰ ਜੇਲ੍ਹ ਭੇਜ ਦਿੱਤਾ ਜਾਂਦਾ। ਤਾਂ ਜੇਲ੍ਹ ਦੇ ਵਿੱਚ ਮੈਨੂੰ ਜਿਹੜੇ ਪੰਦਰਾਂ ਸੋਲਾਂ ਦਿਨ ਕੱਟਣੇ ਪੈਂਦੇ ਨੇਗੇ। ਪੰਦਰਾਂ ਸੋਲਾਂ ਦਿਨਾਂ ਬਾਅਦ ਜਿਹੜੀ ਮੇਰੀ ਜ਼ਮਾਨਤ ਹੁੰਦੀ ਹੈ, ਮੈਂ ਵਾਪਸ ਆਉਣਾ ਗਾ। ਵਾਪਸ ਆ ਕੇ ਸਭ ਤੋਂ ਪਹਿਲਾਂ ਮੈਂ ਜਿਹੜਾ ਲੈਣ ਦੇਣ ਹੈਗਾ ਉਹ ਦਿੱਤਾ। ਉਸ ਤੋਂ ਬਾਅਦ ਮੇਰਾ ਪੱਖ ਇਹ ਹੈ ਵੀ ਜਦੋਂ ਕਰਮਜੀਤ ਸਿੰਘ ਜਵੰਦਾ ਪੰਜਾਹ ਪਰਸੈਂਟ ਦੇ ਵਿੱਚ ਹਿੱਸੇਦਾਰ ਹੈ ਅਤੇ ਉਹ 'ਤੇ ਜਿਹੜੀ ਬਣਦੀ ਕਾਰਵਾਈ ਮੈਂ ਲਿਖਾ ਕੇ ਗਿਆ ਸੀਗਾ, ਉਹ 'ਤੇ ਹਜੇ ਤੱਕ ਕਾਰਵਾਈ ਹੈ ਜਿਹੜੀ ਇੱਕ ਪਰਸੈਂਟ ਵੀ ਨਹੀਂ ਹੋਈ। ਉਹ ਫੋਨ ਵੀ ਵਰਤ ਰਿਹਾ ਹੈਗਾ ਅਤੇ ਆਪਣੀਆਂ ਰਿਸ਼ਤੇਦਾਰੀਆਂ ਦੇ ਵਿੱਚ ਵੀ ਜਾ ਰਿਹਾ ਹੈਗਾ, ਯਾਨੀ ਕਿ ਜਿਵੇਂ ਉਹਦਾ ਕੰਮ ਚੱਲਦਾ ਸੀਗਾ ਉਵੇਂ ਉਹਦਾ ਕੰਮ ਹੁਣ ਚੱਲ ਰਿਹਾ ਹੈਗਾ। ਸੋ ਮੈਂ ਪੁਲਿਸ ਪ੍ਰਸ਼ਾਸਨ ਦੇ ਅੱਗੇ ਬੇਨਤੀ ਕਰਦਾ, ਮੰਗ ਕਰਦਾ ਵੀ ਜਿਹੜੀ ਬਣਦੀ ਕਾਰਵਾਈ ਹੈ ਜਿਵੇਂ ਮੇਰੇ 'ਤੇ ਹੋਈ ਹੈ, ਤਾਂ ਜਦੋਂ ਹਿੱਸੇਦਾਰ ਹੈਗਾ ਪੰਜਾਹ ਪਰਸੈਂਟ ਦੇ ਵਿੱਚ, ਉਹ ਭਾਵੇਂ ਆਮ ਆਦਮੀ ਪਾਰਟੀ ਦਾ ਸਰਕਲ ਪ੍ਰਧਾਨ ਹੋਵੇ ਜਾਂ ਕੋਈ ਉਹਦੇ ਕੋਲੇ ਹੋਰ ਅਹੁਦਾ ਹੋਵੇ, ਤਾਂ ਉਹਦੇ 'ਤੇ ਬਣਦੀ ਕਾਰਵਾਈ ਹੈ ਜਿਹੜੀ ਹੋਣੀ ਚਾਹੀਦੀ ਹੈ। ਸੋ ਮੇਰੀ ਇਹੀ ਬੇਨਤੀ ਹੈ ਵੀ ਕਰਮਜੀਤ ਸਿੰਘ ਜਵੰਦਾ ਸਨ of Harjinder Singh, ਪਿੰਡ ਅਸਪਾਲ ਕਲਾਂ, ਜ਼ਿਲ੍ਹਾ ਬਰਨਾਲਾ ਦਾ ਜਿਹੜਾ ਰਹਿਣ ਵਾਲਾ ਗਾ, ਉਹ 'ਤੇ ਬਣਦੀ ਕਾਰਵਾਈ ਕੀਤੀ ਜਾਵੇ। ਸੋ ਬਹੁਤ ਬਹੁਤ ਧੰਨਵਾਦ ਜੀ।